ਤੂੰ ਨਿਤ ਕੂਕਦੀ, ਉਹ ਤੂੰ ਨਿਤ ਕੂਕਦੀ, ਮੈਂ ਲੋਕਾਂ ਦੀ, ਮੈਂ ਲੋਕਾਂ ਦੀ। ਉਹ ਤੂੰ ਨਿਤ ਕੂਕਦੀ, ਮੈਂ ਲੋਕਾਂ ਦੀ, ਮੈਂ ਲੋਕਾਂ ਦੀ। ਆ ਤੇਰੇ ਥਾਂ ਥਾਂ ਵੇਖ ਲੈ ਨੀ ਅਸੀਂ ਕਾਰੇ। ਅਸੀਂ ਪਹੁੰਚਣਾ, ਓਏ ਅਸੀਂ ਪਹੁੰਚਣਾ ਸ਼ਹੀਦਾਂ ਵਾਲੀ ਮੰਜ਼ਿਲ ਤੇ। ਜਿੰਨੇ ਵੀ ਦੇਸ਼ ਨੇ, ਸਾਰੇ ਦੇਸ਼ਾਂ ਦੇ ਵਿੱਚ ਮੇਰੀ ਖਬਰ ਤੇ ਮੇਰੀ ਫੋਟੋ ਗਈ ਸੀ। ਸਾਰੇ ਦੇਸ਼ਾਂ ਦੇ ਪੱਤਰਕਾਰ ਆਏ ਸੀ ਵੀ ਇਹੋ ਜਿਹਾ ਬੰਦਾ ਕਿਹੜਾ ਜਿਹੜਾ ਅਠਾਰਾਂ ਦਿਨਾਂ ਤੋਂ ਹੱਥ ਕੱਟਿਆ ਤੋਂ ਗੀਤ ਗਾਉਂਦਾ। ਅਠਾਰਾਂ ਦਿਨ ਹੋਏ ਸੀ ਮੇਰੇ ਹੱਥ ਕੱਟਿਆ ਨੂੰ। ਮੈंने ਬੈੱਡ ਤੇ ਗੀਤ ਗਾਤਾ, ਬਹਿ ਗਏ ਮੇਰੇ ਚਾਰ ਚਫੇਰੇ ਡਾਕਟਰ। ਉਹ ਕਹਿੰਦੇ ਵੀ ਇਹ ਇਤਨੇ ਹੱਥ ਕੱਟਿਆ ਤੋਂ ਤੂੰ ਆਵਾਜ਼ ਕਿਵੇਂ ਕੱਢੀ, ਕਿਸ ਤਰ੍ਹਾਂ, ਕੀ ਗੱਲ ਹੈ ਇਹ? ਇਹ ਮੈਂ ਕਿਹਾ ਮੇਰੇ ਹੱਥ ਤਾਂ ਹੀ ਕੱਟਿਆ ਜੇ ਮੈਂ ਆਵਾਜ਼ਾਂ ਕੱਢਦਾ ਸੀ।
Yeah.
ਹੋ ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਅਸੀਂ ਤੋੜੀਆਂ, ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਨੇ ਅਸੀਂ ਦੁੱਖੜੇ ਜਰੇ। ਆਖਣਾ ਅਸੀਂ ਆਖਣਾ ਸਮੇਂ ਦੀ ਸਰਕਾਰ ਨੂੰ ਤੇ ਗਹਿਣੇ ਸਾਡਾ ਦੇਸ਼ ਨਾ ਧਰੇ, ਹੋ ਗਹਿਣੇ ਸਾਡਾ ਦੇਸ਼ ਨਾ ਧਰੇ। ਅੱਜ ਘਾਤਾਂ ਲਾਈ ਬੈਠੇ ਸਾਮਰਾਜੀਏ ਵਪਾਰੀ, ਸਿਰੇ ਚੜ੍ਹਦੀ ਨਹੀਂ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ, ਸਿਰੇ ਚੜ੍ਹਦੀ ਨਹੀਂ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ। ਸਾਡੀ ਧੁੱਪ ਨਾਲ ਮੱਸਿਆ ਕਲੇਸ਼ ਨਾ ਕਰੇ। ਆਖਣਾ ਸਮੇਂ ਦੀ ਸਰਕਾਰ ਨੂੰ ਤੇ ਗਹਿਣੇ ਸਾਡਾ ਦੇਸ਼ ਨਾ ਧਰੇ, ਉਹ ਗਹਿਣੇ ਸਾਡਾ ਦੇਸ਼। ਉਹ ਥਰ ਥਰ ਕੰਬਦੇ ਸੀ, ਉਹ ਥਰ ਥਰ ਕੰਬਦੇ ਸੀ, ਜਿਹੜੇ ਨਿੱਤ ਲਾਉਂਦੇ ਸੀ ਲਾਰੇ। ਗੱਲ ਸੱਚ ਨੂੰ ਆਖਣ ਦੀ ਤੁਰ ਗਈ ਵਿੱਚ ਦੇਸ਼ ਦੇ ਸਾਰੇ, ਗੱਲ ਸੱਚ ਨੂੰ ਆਖਣ ਦੀ ਤੁਰ ਗਈ ਵਿੱਚ ਦੇਸ਼ ਦੇ ਸਾਰੇ। ਗੱਡੀ ਮਜ਼ਦੂਰਾਂ ਨੇ। ਮੈਨੂੰ ਤੀਹ ਸਾਲ ਹੋ ਗਏ ਗਾਣਾ ਗਾਉਂਦੇ ਨੂੰ। ਰੇਪ ਕੇਸ ਹੋਇਆ ਸੀਗਾ ਇਹ ਨਾਲ ਦੇ ਘਰ ਹੀ, ਉਹਨਾਂ ਨੂੰ ਮੈਂ ਸਜ਼ਾ ਕਰਾਈ। ਇਹ ਜਿਹੜੇ ਘਰਾਂ ਦੇ ਵਿੱਚ ਆਪਾਂ ਹੁਣ ਸ਼ੂਟਿੰਗ ਲੈ ਕੇ ਆਏ ਆ, ਉਹ ਘਰਾਂ ਨੇ ਇਸ ਗੱਲ ਦਾ ਵਿਰੋਧ ਰੱਖਿਆ ਵੀ ਅੱਜ ਇਹ ਨਿੱਕਾ ਜਿਹਾ ਮਜ਼ਦੂਰ ਅੱਜ ਜੱਟਾਂ ਨੂੰ ਸਜ਼ਾ ਕਰਾਉਂਦਾ ਹੈ, ਸਵੇਰੇ ਕੋਈ ਹੋਰ ਮਜ਼ਦੂਰ ਕਰਾਊਗਾ। ਉੱਥੋਂ ਸਾਡੀ ਘਟਨਾ ਹੁੰਦੀ ਹੁੰਦੀ, ਲੜਾਈ ਝਗੜਾ ਹੁੰਦਾ ਹੁੰਦਾ ਦੋ ਹਜ਼ਾਰ ਛੇ ਤੱਕ ਆ ਗਿਆ। ਦੋ ਹਜ਼ਾਰ ਛੇ ਦੇ ਵਿੱਚ ਮੇਰੇ ਆਪ ਦੇ ਅੰਗ ਪੈਰ ਕੱਟੇ ਗਏ।
ਪੁਲਿਸ ਨੇ ਪਹਿਲਾਂ ਤਾਂ ਕੋਈ ਮਦਦ ਨਹੀਂ ਸੀ ਕੀਤੀ, ਜਦ ਲੋਕਾਂ ਦਾ ਜ਼ੋਰ ਪੈ ਗਿਆ ਫੇਰ ਪੁਲਿਸ ਨੇ ਮਦਦ ਕਰਾਈ। ਇਨਕਲਾਬੀ ਤੀਹ ਸਾਲ ਹੋ ਗਏ ਮੈਨੂੰ ਗਾਉਂਦੇ ਨੂੰ। ਉਦੋਂ ਮੇਰੇ ਛੋਟੇ ਬੇਟੇ ਵਰਗਾ ਸੀ ਜਦ ਮੈਂ ਗਾਉਂਦਾ ਸੀ, ਬਾਰਾਂ ਤੇਰਾਂ ਸਾਲ ਦਾ ਸੀ। ਇਹ ਉਦੋਂ ਦੇ ਰਿਕਾਰਡ ਮੇਰੇ ਸਿਰ 'ਚ, ਇੱਥੇ ਦਿਮਾਗ 'ਚ ਗ- ਗੀਤ ਭਰੇ ਹੋਏ ਆ। ਨਾ ਕੁਛ ਮੈਂ ਪੜ੍ਹਦਾ ਨਾ ਲਿਖਦਾ, ਗਾਣਾ ਪਾਰ ਜਾਂਦਾ। ਅਸੀਂ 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 ਸੀ ਅਸੀਂ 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 ਜੜ ਨਾ ਜ਼ੁਲਮ ਦੀ ਛੱਡਣੀ, ਅਸੀਂ ਜੜ ਨਾ। ਉਹ ਥਰ ਥਰ ਕੰਬਦੇ ਸੀ, ਉਹ ਥਰ ਥਰ ਕੰਬਦੇ ਸੀ, ਜਿਹੜੇ ਨਿੱਤ ਲਾਉਂਦੇ ਸੀ ਲਾਰੇ। ਗੱਲ ਸੱਚ ਨੂੰ ਆਖਣ ਦੀ ਤੁਰ ਗਈ ਵਿੱਚ ਦੇਸ਼ ਦੇ ਸਾਰੇ, ਗੱਲ ਸੱਚ ਨੂੰ ਆਖਣ ਦੀ ਤੁਰ ਗਈ ਵਿੱਚ ਦੇਸ਼ ਦੇ ਸਾਰੇ। ਗੱਡੀ ਮਜ਼ਦੂਰਾਂ ਨੇ।